ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਪੂਰੀ ਵੀਡੀਓ ਦੇਖਿਆ ਕਰੋ ਤੇ ਮੈਂ ਤੁਹਾਡੇ ਵਾਸਤੇ ਟਾਈਮ ਕੱਢ ਕੇ ਵੀਡੀਓ ਬਣਾਉਣ ਲੱਗਿਆ। ਅੱਜ ਬਾਈਆਂ ਦੇ ਅੱਜ ਕਈ ਵਾਰਾਂ ਨੇ ਮੈਨੂੰ ਫੋਨ ਕਰੇ, ਬਾਈ ਜੀ, ਬਾਬਾ ਜੀ, ਕਬੂਤਰ ਉੱਡ ਨਹੀਂ ਰਹੇ ਤੇ ਅਸੀਂ ਬਹੁਤ ਦਸ ਗਿਆਰਾਂ ਵਜੇ ਤੇ ਆ ਗਏ ਕਬੂਤਰ। ਬਾਈ ਜੀ, ਆਹ ਕਬੂਤਰੀ ਪਿਛਲੇ ਸਾਲ ਕੱਲੀ ਕਣਕ ਦੇ ਉੱਤੇ ਪੰਜ ਵਜਾਉਂਦੀ ਸੀ। ਇਹਦਾ ਤੁਹਾਨੂੰ ਸ਼ੌਂਕ ਕਰਾਉਣ ਲੱਗਿਆ ਤੇ ਪੱਲੇ ਦੇਖ ਲਓ। ਤੇ ਇਹਦਾ ਪਿਓ ਆਇਆ ਸੀਗਾ ਪੀਰ ਦੇ ਕੋਟੋਂ ਰੇਸ਼ਮ ਕੋਲੋਂ। ਤੇ ਇੱਕ ਆਹ ਕਬੂਤਰੀ, ਦੋਨੇ ਕਬੂਤਰੀਆਂ ਰੋਕੀਆਂ ਹੋਈਆਂ ਤੇ ਆਹ ਬੱਚਾ ਕੱਢਿਆ ਇਹਨੇ, ਤੁਹਾਨੂੰ ਦਿਖਾਉਣ ਲੱਗਿਆ। ਤੇ ਆਹ ਕਬੂਤਰ ਵੀ ਮੈਂ ਪੀਰ ਕੋਟੋਂ ਲਿਆਂਦੀ ਆ ਬਾਈ, ਮੇਰਾ ਖਿਆਲ ਆ ਰਾਜਵਿੰਦਰ ਹੋਊ ਮੇਰਾ ਵੀਰ ਜੀ, ਉਰਲੇ ਪਾਸੇ ਘਰ ਹੈ। ਇੱਕ ਜੋੜੀ ਉਹ ਤੋਂ ਲਿਆਂਦੀ ਸੀ ਪਿੱਛੇ ਪਿਛਲੇ ਦੋ ਹਜ਼ਾਰ ਚੌਵੀ ਤੇਈ ਚ। ਤੇ ਇਹ ਕਬੂਤਰੀ ਹੈ ਤੇ ਕਬੂਤਰੇ ਦੇ ਨਾਲ ਦਾ ਬਾਈ ਮਰ ਚੁੱਕਿਆ, ਪਤਾ ਨਹੀਂ ਕੀ ਅਟੈਕ ਹੋ ਗਿਆ ਉਹਨੂੰ। ਤੇ ਅੱਜ ਤੁਹਾਨੂੰ ਸ਼ੌਂਕ ਕਰਾਉਣ ਲੱਗਿਆ। ਇੱਕ ਬੱਚਾ ਕੱਢਿਆ ਨੇ ਆਹ, ਇਹ ਨਾ ਕਬੂਤਰ ਦੇ ਮੋਜ ਹੈ ਤੇ ਨਾ ਕਬੂਤਰੀ ਦੇ ਮੋਜ ਹੈ। ਤੇ ਆਹ ਦੇਖੋ, ਇਸ ਤਰ੍ਹਾਂ ਮੋਜ ਕੱਢੀ ਹੈ ਬੱਚਿਆਂ ਨੇ। ਤੇ ਵੀਰ ਜੀ ਵੇਖੋ, ਅੱਜ ਤੁਹਾਨੂੰ ਜੋ ਮੈਂ ਗੱਲ ਦੱਸਣ ਲੱਗਿਆ, ਬਾਈ ਜੀ, ਮੈਂ ਤੁਹਾਨੂੰ ਦੱਸਣ ਲੱਗਿਆ ਇੱਕ ਗੱਲ, ਪੂਰਾ ਧਿਆਨ ਕਰਕੇ ਦੇਖਣਾ। ਦੇਖੋ, ਹੁਣ ਮੈਨੂੰ ਲੱਗਦਾ ਛੇ ਵੱਜ ਗਏ ਹੋਣਗੇ ਤੇ ਆਹ ਦੇਖੋ ਕਣਕ ਹੈ, ਮੈਂ ਇਸ ਵੇਲੇ ਭਿਉਂਤੀ, ਆਹ ਦੇਖੋ। ਤੇ ਤੜਕੇ ਨੂੰ ਸੁਨੇਹਾ ਕੱਢ ਦੇਣੀ ਹੈ, ਕੱਢ ਕੇ ਤੇ ਇਹਨੂੰ ਕੀ ਕਰਨਾ, ਆਹ ਝਾਰਨਾ, ਇਹ ਝਾਰਨੇ ਵਿੱਚ ਪਾ ਲਓ। ਜੇ ਤੁਸੀਂ ਵੱਧ ਮਿਹਨਤ ਕਰ ਲਓਗੇ ਤਾਂ ਇਸ ਤਰ੍ਹਾਂ ਕਰਕੇ ਵੀਰ ਜੀ, ਇਹ ਕਣਕ ਨੂੰ ਧੋ ਸਮਾਰ ਕੇ ਜਾਂ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਪਾ ਲਓ। ਤੁਸੀਂ ਕੀ ਪਾਉਣਾ ਹੈ? ਆਪਣਾ ਅੰਗੂਰਾਂ ਦੀ ਖੰਡ, ਇੱਕ ਚਮਚਾ ਅੰਗੂਰਾਂ ਦੀ ਖੰਡ ਪਾ ਲਓ। ਅੰਗੂਰਾਂ ਦੀ ਖੰਡ ਪਾ ਕੇ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਮਸਲ ਮਸਲ ਕੇ ਮਸਲ ਮਸਲ ਕੇ ਪੂਰੀ ਮਸਲ ਮਸਲ ਕੇ ਤੇ ਤੁਸੀਂ ਇਹਨੂੰ ਮਤਲਬ ਛਾਵੇਂ ਥਾਂ ਧਰ ਦਿਓ ਤੇ ਫਿਰ ਤੁਸੀਂ ਪਾ ਕੇ ਦੇਖੋ, ਜੇ ਤੁਹਾਡਾ ਕੱਲਾ ਕਬੂਤਰ ਕਣਕ ਤੇ ਨਾ ਉੱਡਿਆ ਤੇ ਨਜ਼ਾਰਾ ਦੇਖਿਓ। ਵੀਰ ਜੀ, ਹੁਣ ਮੈਨੂੰ ਕੱਲ੍ਹ ਵੀ ਫੋਨ ਆਏ ਵੀ ਬਾਬਾ ਜੀ, ਕਬੂਤਰ ਉੱਡ ਨਹੀਂ ਰਹੇ। ਵੀਰ ਜੀ, ਇਸ ਵੇਲੇ ਪਹਿਲੀ ਗੱਲ ਤਾਂ ਜਿਹੜੀ ਕਣਕ ਭਿਉਂ ਕੇ ਪਾਉਣੀ ਹੈ, ਸੁਨੇਹਾ ਕੱਢੋ ਇਹਨੂੰ, ਫਿਰ ਇਹਨੂੰ ਦਸ ਗਿਆਰਾਂ ਵਜੇ ਨੂੰ ਪਾ ਦਿਓ ਕਣਕ ਨੂੰ, ਮਤਲਬ ਛਾਵੇਂ ਧਰ ਲਓ ਤੇ ਦਸ ਗਿਆਰਾਂ ਵਜੇ ਨੂੰ ਕਣਕ ਨੂੰ ਪਾ ਦਿਓ ਜਿਹੜੇ ਕਬੂਤਰ ਉੱਡਣ ਵਾਲੇ ਆ। ਉਹ ਤੁਹਾਡੀ ਮਰਜ਼ੀ ਹੈ, ਭਾਵੇਂ ਸਾਰਿਆਂ ਨੂੰ ਪਾ ਦਿਓ। ਤੇ ਇੱਕ ਵੀਰ ਜੀ ਨੇ ਹੋਰ ਵੀ ਫਰਮਾਇਸ਼ ਕਰੀ ਸੀ ਵੀ ਅਸੀਂ ਤੇ ਸਰ੍ਹੋਂ ਤੇ ਹੋਰ ਕੀ ਚੀਜ਼ ਪਾਈਏ। ਵੀਰ ਜੀ, ਕਿਸੇ ਬੰਦਿਆਂ ਦੀ ਫਰਮਾਇਸ਼ ਸੀਗੀ ਵੀ ਅਸੀਂ ਬਾਜਰਾ ਤੇ ਜਾਂ ਅਸੀਂ ਖੋਰੀ ਤੇ ਜਾਂ ਸਰ੍ਹੋਂ ਪਾ ਸਕਦੇ ਹਾਂ ਕਿ ਨਹੀਂ ਪਾ ਸਕਦੇ? ਵੀਰ ਜੀ, ਜਾਨਵਰ ਤੁਹਾਡੇ ਹੈ, ਪਰ ਹੁਣ ਰੁੱਤ ਨਹੀਂ ਹੈਗੀ। ਜੇ ਹੁਣ ਜੇਠ ਹਾੜ ਦਾ ਮਹੀਨਾ ਹੈ, ਜਿਹੜੇ ਉਡਾਉਣੇ ਆ ਕਬੂਤਰ, ਉਹਨਾਂ ਵਾਸਤੇ ਤਾਂ ਬਿਲਕੁਲ ਹੀ ਨਹੀਂ ਪਾਉਣੇ ਚਾਹੀਦੇ ਤਿੰਨੇ ਚੀਜ਼ਾਂ। ਤੇ ਬਾਕੀ ਸਿਰੇ ਗੱਲ ਹੋਰ ਹੈ ਤੇ ਆਪਣਾ ਜਿਹੜਾ ਹੁਣ ਇਸ ਵੇਲੇ ਪਾਣੀ ਇੱਕ ਦਸ ਐਮ ਐਲ ਪਾਣੀ ਜ਼ਰੂਰ ਦਿਓ ਇਸ ਵੇਲੇ ਪਾਣੀ। ਤੇ ਜਿਹੜੇ ਕਬੂਤਰਾਂ ਨੂੰ ਤੜਕੇ ਉਡਾਉਣਾ, ਉਹਨਾਂ ਨੂੰ ਸਵੇ ਸਵੇਰੇ ਸੁਨੇਹਾ ਪਾਣੀ, ਜਾਣੀ ਦਸ ਐਮ ਐਲ ਸੁਨੇਹਾ ਪਾਣੀ ਦੇ ਦਿਓ, ਜਿਹੜਾ ਦਾਣਾ ਹਜ਼ਮ ਹੋ ਜੇ। ਤੜਕੇ ਨੂੰ ਦਾਣਾ ਕਬੂਤਰ ਨੂੰ ਸਾਫ਼ ਹੋਣਾ ਚਾਹੀਦਾ ਜਮਾਂ, ਫੇਰ ਤੁਹਾਡਾ ਕਬੂਤਰ ਉੱਡੂਗਾ, ਫੇਰ ਕੋਈ ਪ੍ਰੋਬਲਮ ਨਹੀਂ ਆਉਂਦੀ। ਕਬੂਤਰ ਨੂੰ ਟਾਈਮ ਨਾਲ ਦਾਣੇ ਪਾਓ, ਦਸ ਗਿਆਰਾਂ ਵਜੇ ਨੂੰ ਦਾਣੇ ਪਾ ਦਿਓ ਬਸ, ਤੇ ਫੇਰ ਕਬੂਤਰ ਤੁਹਾਡਾ ਉੱਡੂਗਾ ਸਹੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤੇ ਲਾਇਕ ਕਰਨਾ ਨਾ ਭੁੱਲਣਾ। ਇੰਨੀ ਕੁ ਮੇਰੀ ਜਾਣਕਾਰੀ ਹੈ, ਜਾਣਕਾਰੀ ਪਾਉਂਦਾ ਰਹੂੰਗਾ। ਜਿਵੇਂ ਜਿਵੇਂ ਤੁਸੀਂ ਮੈਨੂੰ ਪਿਆਰ ਬਖਸ਼ੋਗੇ ਤੇ ਤੁਹਾਨੂੰ ਬਿਲਕੁਲ ਸਹੀ ਗੱਲ ਦੱਸੂਗਾ, ਕੋਈ ਓਹਲਾ ਨਹੀਂ ਰੱਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।